ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਹਰਪ੍ਰੀਤ ਸਿੰਘ ਵੱਲੋਂ ਬਹੁਤ ਬਹੁਤ ਸਵਾਗਤ ਹੈ। ਸੋ ਦੋਸਤੋ, ਜਿਹੜਾ ਸਾਡਾ ਟੂ the point channel ਹੈ, ਇਹਦੇ ਤੇ ਬਾਬਾ ਬੁੱਲ੍ਹੇ ਸ਼ਾਹ ਦੇ ਜਿਹੜੇ ਕਲਾਮ ਆ ਤੇ ਉਹ ਅਸੀਂ ਹਰ ਰੋਜ਼ ਸਾਡੇ ਦਰਸ਼ਕਾਂ ਦੇ ਨਾਲ ਸਾਂਝਾ ਕਰਦੇ ਹਾਂ। ਜਿਹੜੇ ਉਹ ਕਲਾਮ ਨੇ, ਰੂਹਾਨੀ ਸਫ਼ਰ ਚੈਨਲ ਦੇ ਕਲਾਮ ਨੇ, ਸਾਨੂੰ ਬਹੁਤ ਚੰਗੇ ਲੱਗਦੇ ਆ, ਸੁਣ ਕੇ ਬਹੁਤ ਸਕੂਨ ਮਿਲਦਾ ਗਾ। ਇਹਦੇ ਨਾਲ ਹੀ ਅਸੀਂ ਤੁਹਾਨੂੰ ਇੱਕ ਹੋਰ ਦੱਸ ਦਈਏ ਕਿ ਪੰਜਾਬੀ ਅਲਫਾਜ਼ ਚੈਨਲ ਦੇ ਜਿਹੜੇ ਬੋਲ ਨੇ Bhagwan Buddh ji ਦੇ, ਉਹਨਾਂ ਵਾਸਤੇ ਵੀ ਸਾਨੂੰ ਕਮੈਂਟਾਂ ਦੇ ਵਿੱਚ ਬਹੁਤ ਲੋਕ ਸਾਨੂੰ ਲਿਖਦੇ ਆ ਕਿ ਉਹਨਾਂ ਦੇ ਕਲਾਮ ਵੀ ਤੁਸੀਂ ਸਾਨੂੰ ਸੁਣਾਇਆ ਕਰੋ। ਤੇ ਅਸੀਂ ਗੁਜ਼ਾਰਿਸ਼ ਕਰਾਂਗੇ ਕਿ ਅਸੀਂ ਪੰਜਾਬੀ ਅਲਫਾਜ਼ ਚੈਨਲ ਦੇ ਜਿਹੜੇ ਵਿਚਾਰ ਨੇ ਮਹਾਤਮਾ ਬੁੱਧ ਜੀ ਦੇ, ਉਹ ਵੀ ਸਾਡੇ ਦਰਸ਼ਕਾਂ ਦੇ ਨਾਲ ਅਸੀਂ ਜ਼ਰੂਰ ਸਾਂਝੇ ਕਰੀਏ। ਅਤੇ ਆਓ ਅਸੀਂ ਕਰਦੇ ਹਾਂ ਬਾਬਾ ਬੁੱਲ੍ਹੇ ਸ਼ਾਹ ਦੇ ਕਲਾਮ ਅਤੇ ਗੌਤਮ ਬੁੱਧ ਜੀ ਦੇ ਕਲਾਮ ਇਸ ਤੁਹਾਨੂੰ ਟੂ the point channel 'ਤੇ ਹਰ ਰੋਜ਼ ਦੇਖਣ ਨੂੰ ਮਿਲਦੇ ਨੇ। ਅਤੇ ਆਓ ਫਿਰ ਆਪਾਂ ਸ਼ੁਰੂ ਕਰਦੇ ਹਾਂ ਇਸ ਵੀਡੀਓ ਨੂੰ, ਅਤੇ ਤੁਸੀਂ ਅੰਤ ਤੱਕ ਸਾਡੇ ਨਾਲ ਬਣੇ ਰਹਿਣਾ। ਧੰਨਵਾਦ ਦੋਸਤੋ।
ਜ਼ਿੰਦਗੀ ਵਿੱਚ ਕੁਝ ਐਸੇ ਵੀ ਰਿਸ਼ਤੇ ਹੁੰਦੇ ਨੇ ਜਿਹੜੇ ਮਤਲਬ ਤੱਕ ਤਾਂ ਜੀ ਜੀ ਕਰਦੇ ਨੇ, ਪਰ ਬਾਅਦ ਵਿੱਚ ਤੂੰ ਤੂੰ ਆਖ ਬੁਲਾਉਂਦੇ ਨੇ। ਸਾਰਾ ਕੁਝ ਨਹੀਂ ਮਿਲਦਾ ਜ਼ਿੰਦਗੀ ਵਿੱਚ, ਕਿਸੇ ਦੀ ਕਾਸ਼ ਤੇ ਕਿਸੇ ਦੀ ਜੇ ਰਹਿ ਹੀ ਜਾਂਦੀ ਹੈ। ਜਦੋਂ ਸਫ਼ਰ ਵਿੱਚ ਹਮ ਸਫ਼ਰ ਨਾਲ ਹੋਵੇ ਤਾਂ ਰਸਤਿਆਂ ਦੀ ਪਰਵਾਹ ਨਹੀਂ ਕਰੀਦੀ ਹੁੰਦੀ। ਜੇਕਰ ਬਣਨਾ ਹੀ ਹੈ ਤਾਂ ਕਿਸੇ ਦੇ ਜਿਉਣ ਦੀ ਵਜ੍ਹਾ ਬਣੋ। ਧੋਖੇ ਤਾਂ ਹਰ ਕੋਈ ਚੱਕੀ ਫਿਰਦਾ ਹੈ। ਵਕਤ ਇਹ ਤਰਾਜ਼ੂ ਕਦੇ ਵੀ ਰੁਕਦੇ ਨਹੀਂ। ਬੇਵਫਾ ਤੇ ਬੇਕਦਰੇ ਲੋਕ ਕਦੇ ਵੀ ਝੁਕਦੇ ਨਹੀਂ। ਕਾਬਲ ਰਿਸ਼ਤਿਆਂ ਦਾ ਹੋਣਾ ਵੀ ਸ਼ਾਇਦ ਤਕਦੀਰ ਹੁੰਦੀ ਹੈ, ਕਿਉਂਕਿ ਬਹੁਤ ਘੱਟ ਲੋਕਾਂ ਦੇ ਹੱਥਾਂ ਵਿੱਚ ਇਹ ਲਕੀਰ ਹੁੰਦੀ ਹੈ। ਜਦੋਂ ਜੇਬ ਵਿੱਚ ਛੋਟਾ ਜਿਹਾ ਛੇਦ ਹੋ ਜਾਵੇ ਤਾਂ ਫਿਰ ਸਿੱਕਿਆਂ ਨਾਲੋਂ ਜ਼ਿਆਦਾ ਰਿਸ਼ਤੇ ਡਿੱਗ ਜਾਂਦੇ ਨੇ। ਕਹਿੰਦੇ ਨੇ ਰੂਹਾਂ ਤੋਂ ਜੁੜੇ ਹੋਏ ਰਿਸ਼ਤਿਆਂ ਤੇ ਫਰਿਸ਼ਤਿਆਂ ਦੇ ਪਹਿਰੇ ਹੁੰਦੇ ਨੇ। ਕੋਈ ਕਿੰਨੀ ਵੀ ਕੋਸ਼ਿਸ਼ ਕਰ ਲਵੇ ਤੋੜਨ ਦੀ, ਪਰ ਇਹ ਹੋਰ ਵੀ ਗਹਿਰੇ ਹੁੰਦੇ ਨੇ। ਜਦੋਂ ਕਿਸੇ ਨੂੰ ਪਤਾ ਲੱਗ ਜਾਂਦਾ ਹੈ ਕਿ ਅਸੀਂ ਉਸ ਦੇ ਬਿਨਾਂ ਨਹੀਂ ਰਹਿ ਸਕਦੇ, ਤਾਂ ਉਸ ਦੇ ਨਖਰੇ ਹੋਰ ਵੀ ਵੱਧ ਜਾਂਦੇ ਨੇ।
ਗਲਤੀਆਂ ਨੂੰ ਜ਼ਾਇਆ ਨਾ ਜਾਣ ਦਿਓ, ਉਹਨਾਂ ਤੋਂ ਕੁਝ ਨਾ ਕੁਝ ਸਿੱਖ ਲਵੋ। ਖਾਮੋਸ਼ੀਆਂ ਵੀ ਬੇਵਜ੍ਹਾ ਨਹੀਂ ਹੁੰਦੀਆਂ, ਕੁਝ ਦਰਦ ਹੀ ਆਵਾਜ਼ ਖੋਹ ਲੈਂਦੇ ਨੇ। ਜਿੱਤਦਾ ਉਹੀ ਹੁੰਦਾ ਹੈ ਜਿਹੜਾ ਖੁਦ ਉੱਪਰ ਯਕੀਨ ਕਰਦਾ ਹੈ। ਸੁਪਨੇ ਉਦੋਂ ਤੱਕ ਅਧੂਰੇ ਰਹਿੰਦੇ ਨੇ ਜਦੋਂ ਤੱਕ ਤੁਸੀਂ ਇਹਨਾਂ ਨੂੰ ਪੂਰਾ ਕਰਨ ਲਈ ਕੋਸ਼ਿਸ਼ ਕਰਨਾ ਸ਼ੁਰੂ ਨਹੀਂ ਕਰਦੇ। ਸਮੱਸਿਆਵਾਂ ਰੁਕਣ ਦਾ ਸੰਕੇਤ ਬਿਲਕੁਲ ਨਹੀਂ ਹੁੰਦੀਆਂ, ਬਲਕਿ ਇਹ ਤਾਂ ਚੱਲਣ ਦਾ ਇਸ਼ਾਰਾ ਹੁੰਦੀਆਂ ਨੇ। ਕੀਤੇ ਹੋਏ ਗੁਨਾਹਾਂ ਦੀ ਮੁਆਫੀ ਸਭ ਤੋਂ ਪਹਿਲਾਂ ਆਪਣੇ ਆਪ ਤੋਂ ਹੀ ਮੰਗਣੀ ਚਾਹੀਦੀ ਹੈ, ਕਿਉਂਕਿ ਅਸੀਂ ਸਭ ਤੋਂ ਵੱਡਾ ਨੁਕਸਾਨ ਆਪਣਾ ਹੀ ਕੀਤਾ ਹੁੰਦਾ ਹੈ। ਦੂਜਿਆਂ ਨੂੰ ਮਹਿੰਗਾ ਕਰਦੇ ਕਰਦੇ ਕਿਤੇ ਆਪਣੀ ਕੀਮਤ ਹੀ ਨਾ ਗੁਆ ਲਿਓ। ਜਿਹੜਾ ਬੁਰੇ ਸਮੇਂ ਵਿੱਚ ਤੁਹਾਨੂੰ ਤੁਹਾਡੀਆਂ ਕਮੀਆਂ ਗਿਣਾਉਣ ਬੈਠ ਜਾਵੇ, ਉਸ ਤੋਂ ਜ਼ਿਆਦਾ ਮਤਲਬੀ ਇਨਸਾਨ ਕੋਈ ਹੋ ਹੀ ਨਹੀਂ ਸਕਦਾ। ਬਹੁਤੇ ਲੋਕਾਂ ਦੇ ਬਹੁਤੇ ਸੁਪਨੇ ਤਾਂ ਹਾਲਾਤ ਹੀ ਤੋੜ ਦਿੰਦੇ ਨੇ। ਬਹੁਤ ਫਰਕ ਹੁੰਦਾ ਹੈ ਕੁਝ ਲੋਕਾਂ ਦੀ ਤਾਲੀਮ ਵਿੱਚ, ਕੁਝ ਉਸਤਾਦਾਂ ਤੋਂ ਸਿੱਖਦੇ ਨੇ ਤੇ ਕੁਝ ਹਾਲਾਤਾਂ ਤੋਂ। ਚੰਗੇ ਬਣਨ ਲਈ ਜਿਸ ਦੀ ਲੋੜ ਹੈ, ਉਹ ਸਾਡੇ ਅੰਦਰ ਹੀ ਹੁੰਦਾ ਹੈ। ਹਰ ਨਵਾਂ ਦਿਨ ਜ਼ਿੰਦਗੀ ਨੂੰ ਨਵੀਆਂ ਦਿਸ਼ਾਵਾਂ ਵੱਲ ਲੈ ਜਾਣ ਲਈ ਨਵੇਂ ਮੌਕੇ ਆਪਣੇ ਨਾਲ ਲੈ ਕੇ ਆਉਂਦਾ ਹੈ। ਉਹ ਇਨਸਾਨ ਕਦੇ ਵੀ ਖੁਸ਼ ਨਹੀਂ ਰਹਿ ਸਕਦਾ ਜਿਹੜਾ ਖੁਸ਼ੀ ਦੀ ਇੱਛਾ ਹੀ ਨਾ ਰੱਖਦਾ ਹੋਵੇ। ਆਪਣੀ ਸਮਝ ਮੁਤਾਬਕ ਆਪਣੀ ਸਮਝ ਤੇ ਭਰੋਸਾ ਰੱਖੋ। ਇਹ ਜ਼ਿੰਦਗੀ ਉਹਨਾਂ ਲਈ ਬਹੁਤ ਸੋਹਣੀ ਹੈ ਜੋ ਚੰਗੀ ਤਰ੍ਹਾਂ ਜਾਣਦੇ ਨੇ ਕਿ ਉਹਨਾਂ ਨੂੰ ਜ਼ਿੰਦਗੀ ਤੋਂ ਕੀ ਚਾਹੀਦਾ ਹੈ ਤੇ ਉਹ ਉਸ ਨੂੰ ਹਾਸਲ ਕਰਨ ਵਿੱਚ ਰੁੱਝੇ ਹੋਏ ਨੇ। ਜ਼ਿੰਦਗੀ ਕਿੰਨੀ ਸੋਹਣੀ ਹੈ, ਇਹ ਦੇਖਣ ਲਈ ਸਾਨੂੰ ਕਿਤੇ ਦੂਰ ਜਾਣ ਦੀ ਲੋੜ ਨਹੀਂ। ਜਿੱਥੇ ਹੀ ਅਸੀਂ ਆਪਣੀਆਂ ਅੱਖਾਂ ਖੋਲ੍ਹ ਲਈਏ, ਉੱਥੇ ਹੀ ਇਸ ਨੂੰ ਦੇਖ ਸਕਦੇ ਹਾਂ। ਸੋਹਣੇ ਸ਼ਬਦ ਹਮੇਸ਼ਾ ਸੱਚੇ ਨਹੀਂ ਹੁੰਦੇ ਤੇ ਸੱਚੇ ਸ਼ਬਦ ਹਮੇਸ਼ਾ ਸੋਹਣੇ ਨਹੀਂ ਹੁੰਦੇ।
ਇਕਹੱਤਰ ਪਰਸੈਂਟ ਪਾਣੀ ਹੈ ਧਰਤੀ ਵਿੱਚ, ਪਰ ਡੁੱਬਣਾ ਹਰ ਕੋਈ ਪਿਆਰ ਵਿੱਚ ਹੀ ਚਾਹੁੰਦਾ ਹੈ। ਫੁੱਲਾਂ ਦੀ ਸੁਗੰਧ ਤਾਂ ਸਿਰਫ ਹਵਾਵਾਂ ਵਿੱਚ ਫੈਲਦੀ ਹੈ, ਪਰ ਕਿਸੇ ਵੱਲੋਂ ਕੀਤੀ ਗਈ ਭਲਾਈ ਸਾਰੀਆਂ ਦਿਸ਼ਾਵਾਂ ਵਿੱਚ ਫੈਲਦੀ ਹੈ। ਜਿਉਣਾ ਸਭ ਤੋਂ ਔਖਾ ਹੁੰਦਾ, ਮਰਿਆ ਤਾਂ ਇੱਕ ਮਿੰਟ ਵਿੱਚ ਜਾ ਸਕਦਾ। ਅਸੀਂ ਆਪਣੀ ਜ਼ਿੰਦਗੀ ਨੂੰ ਕਦੇ ਵੀ ਰਾਤੋਂ ਰਾਤ ਨਹੀਂ ਬਦਲ ਸਕਦੇ। ਸਾਨੂੰ ਉਹ ਤਾਂ ਪੱਕਾ ਕਰਨਾ ਚਾਹੀਦਾ ਹੈ ਜਿਹੜਾ ਸਾਨੂੰ ਲੱਗਦਾ ਹੈ ਕਿ ਅਸੀਂ ਨਹੀਂ ਕਰ ਸਕਦੇ। ਅਸੀਂ ਕੀ ਦੇਖਦੇ ਹਾਂ ਇਸ ਗੱਲ ਤੇ ਨਿਰਭਰ ਕਰਦਾ ਹੈ ਕਿ ਅਸੀਂ ਕੀ ਦੇਖਣਾ ਚਾਹੁੰਦੇ ਹਾਂ। ਖੁਸ਼ੀਆਂ ਸੁੰਦਰਤਾ ਦੀ ਕੁੰਜੀ ਹੁੰਦੀਆਂ ਨੇ। ਖੁਸ਼ੀ ਤੋਂ ਬਿਨਾਂ ਸੁੰਦਰਤਾ ਕੁਝ ਵੀ ਨਹੀਂ ਹੁੰਦੀ। ਅਸੀਂ ਵੀ ਅਜੀਬ ਹੀ ਹਾਂ। ਰੋਜ਼ ਮੰਦਰ ਦੀ ਘੰਟੀ ਵਜਾਉਂਦੇ ਹਾਂ, ਸੁੱਤੇ ਹੋਏ ਖੁਦ ਹਾਂ ਤੇ ਭਗਵਾਨ ਨੂੰ ਜਗਾਉਂਦੇ ਹਾਂ। ਵਿਆਹਾਂ ਸ਼ਾਦੀਆਂ ਵਿੱਚ ਜਿਨ੍ਹਾਂ ਨੂੰ ਗਰੀਬ ਸਮਝ ਕੇ ਬੁਲਾਇਆ ਨਹੀਂ ਜਾਂਦਾ, ਉਹੀ ਲੋਕ ਅਕਸਰ ਅੰਤਮ ਯਾਤਰਾ ਵਿੱਚ ਸਭ ਤੋਂ ਪਹਿਲਾਂ ਪਹੁੰਚਦੇ ਨੇ। ਅੱਜ ਕੱਲ੍ਹ ਗੱਲਾਂ ਵੀ ਸਾਡੇ ਵਿੱਚ ਪਹਿਲਾਂ ਵਾਂਗੂ ਨਹੀਂ ਹੁੰਦੀਆਂ, ਬਸ ਹੋਰ ਹੋਰ ਕਹਿ ਕੇ ਚੁੱਪ ਹੋ ਜਾਂਦੇ ਹਾਂ। ਕਈ ਵਾਰ ਪੂਰੇ ਦੀ ਖਵਾਇਸ਼ ਵਿੱਚ ਇਨਸਾਨ ਬੜਾ ਕੁਝ ਗੁਆ ਦਿੰਦਾ ਹੈ। ਇਹ ਭੁੱਲ ਜਾਂਦਾ ਹੈ ਕਿ ਚੰਨ ਵੀ ਅੱਧਾ ਹੀ ਸੋਹਣਾ ਹੁੰਦਾ ਹੈ। ਦਰਦਾਂ ਦਾ ਮਿੱਠਾ ਤੇ ਕੌੜਾ ਜਿਹਾ ਨਾਮ ਹੈ ਜ਼ਿੰਦਗੀ। ਪਲ ਪਲ ਡਿੱਗਣਾ ਤੇ ਡਿੱਗ ਕੇ ਫਿਰ ਚੱਲਣਾ, ਇਸੇ ਦਾ ਨਾਮ ਹੈ ਜ਼ਿੰਦਗੀ। ਜਦੋਂ ਹਾਲਾਤਾਂ ਤੇ ਤੁਹਾਡੀ ਪਕੜ ਮਜ਼ਬੂਤ ਹੁੰਦੀ ਹੈ ਤਾਂ ਜ਼ਹਿਰ ਉਗਲਣ ਵਾਲੇ ਵੀ ਤੁਹਾਡਾ ਕੁਝ ਨਹੀਂ ਵਿਗਾੜ ਸਕਦੇ। ਕਈ ਵਾਰ ਲਾਪਰਵਾਹ ਹੋਣਾ ਵੀ ਚੰਗਾ ਹੁੰਦਾ ਹੈ। ਜੇਕਰ ਬਹੁਤੀ ਪਰਵਾਹ ਕਰਨ ਲੱਗੋ ਤਾਂ ਲੋਕੀ ਸਸਤਾ ਸਮਝਣ ਲੱਗ ਜਾਂਦੇ ਨੇ। ਬੁਰੇ ਸਮੇਂ ਦੀ ਵੀ ਇੱਕ ਗੱਲ ਬੜੀ ਚੰਗੀ ਹੁੰਦੀ ਹੈ, ਜਦੋਂ ਇਹ ਆਉਂਦਾ ਹੈ ਤਾਂ ਫਾਲਤੂ ਦੇ ਲੋਕ ਜ਼ਿੰਦਗੀ ਵਿੱਚੋਂ ਚਲੇ ਜਾਂਦੇ ਨੇ।
ਚੰਗਾ ਇਨਸਾਨ ਬਣਨ ਲਈ ਧਾਰਮਿਕ ਹੋਣਾ ਜ਼ਰੂਰੀ ਨਹੀਂ ਹੁੰਦਾ, ਪਰ ਧਾਰਮਿਕ ਹੋਣ ਲਈ ਚੰਗਾ ਇਨਸਾਨ ਹੋਣਾ ਪਹਿਲੀ ਸ਼ਰਤ ਹੁੰਦੀ ਹੈ। ਸੋ ਦੋਸਤੋ, ਇਸੇ ਤਰ੍ਹਾਂ ਦੀਆਂ ਵੀਡੀਓਜ਼ ਲਈ ਪੰਜਾਬੀ ਅਲਫਾਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਆਪਣਾ ਖਿਆਲ ਰੱਖੋ। ਧੰਨਵਾਦ।
ਜੇਕਰ ਦਰਸ਼ਕੋ ਤੁਹਾਨੂੰ ਇਹ ਸਾਡੀ ਵੀਡੀਓ ਚੰਗੀ ਲੱਗੀ ਤਾਂ ਕਮੈਂਟ ਬਾਕਸ ਦੇ ਵਿੱਚ ਤੁਸੀਂ ਆਪਣੇ ਕੀਮਤੀ ਸੁਝਾਅ ਦੇਣਾ ਨਾ ਭੁੱਲੋ, ਤਾਂ ਕਿ ਅਸੀਂ ਹੋਰ ਇਹੋ ਜਿਹੀਆਂ ਵੀਡੀਓ ਤੁਹਾਡੇ ਤੱਕ ਲੈ ਕੇ ਆਉਂਦੇ ਰਹੀਏ। ਧੰਨਵਾਦ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਨਾਲ। ਨਮਸਕਾਰ।